ਕਿ ਇਸ ਬੋਧ ਲਾਏ ਸਾਡੇ ਤੇ ਇੱਕ ਗੱਲ ਵੀ ਨਹੀਂ ਸੱਚੀ। ਕਾਫੀ ਟਾਂ ਤੋਂ ਮੁੰਡਾ ਬੁਮਾਰ ਹੋ ਰਿਹਾ ਫੇ। ਗੁਰਦਾਸਪੁਰ ਤੋਂ ਇੱਕ ਬੇਹਦ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ 34 ਸਾਲ ਦੇ ਵਿਆਹੀ ਨੌਜਵਾਨ ਵੱਲੋਂ ਆਪਣੇ ਜੀਵਨ ਦੀ ਵਾਸ ਸਮਾਪਤ ਕਰ ਲਈ ਗਈ। ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਦਾ ਵਿਆਹ 2012 ਵਿੱਚ ਕਿਰਨਦੀਪ ਕੌਰ ਨਾਲ ਹੋਇਆ ਸੀ। ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਨੂੰ 2013 ਵਿੱਚ ਆਸਟ੍ਰੇਲੀਆ ਲੈ ਗਿਆ। ਉੱਥੇ ਉਹਨਾਂ ਨੇ ਇੱਕ ਬੇਟੀ ਨੂੰ ਜਨਮ ਦਿੱਤਾ। 7 ਸਾਲ ਆਸਟ੍ਰੇਲੀਆ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਪੂਰੇ ਪਰਿਵਾਰ ਸਣੇ ਵਾਪਸ ਆਪਣੇ ਪਿੰਡ ਆ ਗਿਆ। ਘਰ ਵਿੱਚ ਸਭ ਕੁਝ ਠੀਕ ਚੱਲ ਰਿਹਾ ਸੀ। ਇਸੇ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਜੀਜੇ ਨਾਲ ਕਿਸੇ ਗੱਲ ਤੋਂ ਲੜਾਈ ਹੋ ਗਈ। ਜਿਸ ਤੋਂ ਬਾਅਦ ਹੀ ਗੁਰਪ੍ਰੀਤ ਸਿੰਘ ਨੂੰ ਸੋਹਰਾ ਪਰਿਵਾਰ ਤੰਗ ਪ੍ਰੇਸ਼ਾਨ ਕਰਦਾ ਆ ਰਿਹਾ ਸੀ। ਜਿਸ ਤੋਂ ਪਰੇਸ਼ਾਨ ਹੋ ਕੇ ਗੁਰਪ੍ਰੀਤ ਸਿੰਘ ਨੇ ਆਪਣੇ ਖਰਚ ਕੋਈ ਜ਼ਹਿਰੀਲੀ ਦਵਾਈ ਨਿਗਲ ਲਈ। ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਹੋ ਗਈ। ਅਤੇ ਉਸ ਨੂੰ ਇਲਾਜ ਲਈ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਲਿਆਂਦਾ ਗਿਆ ਪਰ ਗੁਰਪ੍ਰੀਤ ਸਿੰਘ ਦੀ ਰਸਤੇ ਵਿੱਚ ਮੌਤ ਹੋ ਗਈ। ਮ੍ਰਿਤਕ ਗੁਰਪ੍ਰੀਤ ਸਿੰਘ ਦੀ ਮਾਂ ਦੇ ਬਿਆਨਾਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਜ਼ਿਕਰ ਹੋ ਗਿਆ ਕਿ ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਵੱਲੋਂ ਖੁਦਕੁਸ਼ੀ ਤੋਂ ਪਹਿਲਾਂ ਫੇਸਬੁੱਕ ਤੇ ਇੱਕ ਪੋਸਟ ਵੀ ਪਾਈ ਗਈ ਜਿਸ ਵਿੱਚ ਉਸਨੇ ਖੁਦਕੁਸ਼ੀ ਲਈ ਆਪਣੇ ਸੋਹਰੇ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਇਆ। ਜੀ ਦੇਖ ਮੜੇ। ਇਹ ਅੱਜ ਇਹ ਆਪਣੀ ਧੀ ਨੂੰ ਤਰਸਦਾ ਹੀ ਮਿਲਣ ਨੂੰ। ਯਾਰ ਲੰਦਾ ਮੇਰੇ ਟੋਲੇ ਵੇ ਕੋ ਕੱਲ ਸਾਰੀ ਜੈਤ ਕਮੇ ਵੇਂ ਗਾ ਲਿਆ ਕਾਲੀ ਜੀਤ ਕੀ ਗੱਲ ਕੀ ਹੋਈ ਗੱਲ ਕੋਈ ਸੌਲੇ ਨਾ ਝਗੜਾ ਸਾਰਾ ਭਾਈਆ ਤਿੰਨ ਸਾਲ ਹੋ ਗਏ ਆ ਮੋਟੀ ਨੂੰ ਫੇਕੇ ਰੇ ਮਾਪੇ ਲੈ ਗਏ ਹੀਗੇ ਪਰ ਤੂੰ ਸਬਾਤ ਕੱਲ ਦੇ ਰਹੇ ਆ ਬਾਅਦ ਵਿੱਚ ਕੀ ਐ ਸੰਜੀ ਸੇਡੇ ਦਾ ਲਾਤਾ ਬਾਅਦ ਉਸਨੇ ਬਹੁਤ ਕੇਸ ਲਾਤੇ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜਿਆਦਾ ਫੇਰ ਟੈਂਸ਼ਨ ਆ ਗਈ ਹੈ ਹੀਗਾ ਕੋਤਲਾ ਦਾ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਦੇ ਜਾਣਾ ਹੈਗਾ ਤੇ ਨਹੀਂ ਜਾ ਸਕਿਆ ਬਣੀ ਕੀ ਕਹਿੰਦੇ ਕੀ ਸੀ ਸੋਰੇ ਨੂੰ ਸੋਰੇ ਆਂਦੇ ਤੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ ਅੰਦਾਸ ਹੀ ਮੈਂ ਬੇਟੀ ਨੂੰ ਮਿਲਣਾ ਵਾ ਸੋਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤਾਂ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਦੇ ਕੇ ਲੋਕੀ ਤੂੰਰਾ ਮੈਨੂੰ ਬਹੁਤ ਭੜਾ ਬੋਲਦਾ ਸੀ ਤੁਹਾਡੇ ਕਿਹੜੇ ਪਿੰਡ ਵਿਆ ਹੈ ਪੂਲੀਆ ਪੂਲੀਆ ਜੇ ਮੈਂ ਚਲੋਗੇ ਵਿਆਹ ਨੇ ਹੋ ਗਿਆ 2012 ਚ ਹੋਇਆ ਸੀ ਨਾ ਕਿ ਇਹ ਗੁੜੀ ਦਾ ਨਾਂ ਕਿੰਦੀ ਗੋਪੀ ਜੀ ਦਾ ਮੁੰਡਾ ਨਾ ਪਰੰਤੋ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖਿਆ ਪਾਇਆ ਬਲਿਖਿਆ ਪੜ ਲਿਓ ਜੋ ਲਿਖਿਆ ਵਾ ਈ ਚੌਂਦੇ ਦੋ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦੋ ਮੇਰਾ ਪੁੱਤ ਧੜਫਦਾ ਮਾਰ ਗਿਆ ਇਹ ਕਿੰਨੇ ਉਮਰ ਦੇ ਕੀ ਕੰਮ ਕਰਦਾ ਹੈ ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਇਆ ਹੀ ਹੈ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਘਰ ਦਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗੋ ਉਹ ਦੱਸਣ ਮਗਰੋਂ ਆ ਗਿਆ ਵਾ ਫੇਲਾਨੇ 40-45 ਲੱਖ ਰੁਪਈਆ ਇਹਨਾਂ ਨੇ ਫੇਲਾ ਤੇ ਲਾਇਆ ਉਹ ਉਠੀ ਨਾ ਉਹਨੇ ਮੈਂ ਆ ਕੇ ਮੈਂ ਨਹੀਂ ਕੋਈ ਬਾਤ ਆ ਪੰਦਾ ਵਿਆਜ ਖਾਈ ਜਾ ਤੂੰ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੂੰ ਭਾਵੇਂ ਇਹਨਾਂ ਨੇ ਫੇਲਾ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜੇ ਤਾਂ ਪੂਰੀ ਕੀਤੀ ਹੀ ਉਹਨਾਂ ਦੀ ਮੈਂ 트리플ਾਈ ਕੀਤੀ ਨਾ ਮੇ ਆਇਆ ਬੰਦਾ ਮਗਰੋਂ ਨੇ ਖਾਤਾ ਕੀ ਯਕੀਨ ਲੱਗਦਾ ਸਾਡਾ ਉਹਨਾਂ ਨੂੰ ਸਪਾਤਿਆਂ ਗੋਣੀਆਂ ਲਈਆਂ ਇਹਨੇ ਫਲਾਈ ਰਾਫੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਹੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਉਹ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਤਲਬ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਉਹਨਾਂ ਦਾ ਪਰੇਸ਼ਾਨਵਾ ਤੇ ਇਹ ਉਹਨੇ ਕਿਹਾ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ ਕਿਸੇ ਨੂੰ ਦੱਸਿਆ ਨਹੀਂ ਘਰ ਰਾਤ ਉਹਨੇ 11:30 ਵਜੇ ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਿਲ ਕਹਿੰਦਾ ਮੈਂ ਆ ਮੇਰੀ ਦਵਾਈ ਕਮਰੇ ਚ ਕੱਲਾ ਸੀ ਕਮਰੇ ਜੋ ਹੁੰਦਾ ਕਲਾ ਇਹ ਬਾਤੋ ਜੇ ਕਮਰੇ ਜੇ ਹੀ ਲੱਗੇ ਉਹਦਾ ਤੁਰੇ ਫਿਰਦੇ ਇੰਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ ਦਾ 11 ਸਾਲ ਦੀ ਮੈਂ ਕੋ ਰਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਦੇ ਕੋ ਉਹ ਮਿਲ ਨਹੀਂ ਦਿੰਦੇ ਉਹਨਾਂ ਦੇ ਸਾਗੇ ਟਾਈਮ ਤੋਂ ਮਿਲਦੀ ਕੋਈ ਨਾ ਨਹੀਂ ਮਿਲਣ ਦੇ ਖੇਲ ਆਵਾ ਕਹਿੰਦੇ ਮਾਸੀ ਨੂੰ ਨਹੀਂ ਮਿਲਣ ਦਣਾ ਉਹ ਤੋਂ ਇੰਨਾ ਪਰੇਸ਼ਾਨ ਵਾ ਫਿਰ ਮਲੇ ਵੀ ਮੇਰੀ ਬੱਚੀ ਆ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਾਦਾ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਇਹ ਉਹਨਾਂ ਨੂੰ ਥਾਣੇ ਦੇ ਮਿਲ ਕੇ ਕੇਸ ਚਲਣ ਦੇ ਬਾਵਜੂਦ ਬੋਰਡ ਨੇ ਫੈਸਲਾ ਲੈਣਾ ਹੁੰਦਾ ਉਹਨਾਂ ਨੂੰ ਹੱਲ ਕਰਕੇ ਫੋਰਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਜੇਲ੍ਹ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਆ ਵੀ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਕਿ ਕਾਫੀ ਉਮਰ ਹੋ ਗਈ ਹੈ ਬੁੱਢਿਆ ਦੇ ਥਾਣੇ ਸੱਤ ਸੱਤ ਕੇ ਤੇ ਜੇਲ੍ਹ ਕਰ ਰਹੇ ਆ ਉਹ ਤੋਂ ਵੀ ਪਰੇਸ਼ਾਨ ਇਹ ਰਾਤ ਨੂੰ ਰੋਂਦਾ ਰਹਿੰਦਾ ਹੈ ਹਾਂ ਵੀ ਰੋਦਾ ਹੀ ਦਾ ਜਿਵੇਂ ਤੇ ਰੋਂਦਾ ਹੈ ਵੀ ਭਾਈ ਮਲੇ ਬਹੁਤ ਪਰੇਸ਼ਾਨ ਕਰਦੇ ਆ ਉਹ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲੇ ਹੀ ਆ ਇਹ ਦੋ ਧਾਣਾ ਹੋ ਗਏ ਆ ਇਹ ਆਪਣੇ ਘਰ ਵਾਲੇ ਕਿੰਨੇ ਜਿਹੜਾ ਜਾਂਦਾ ਹੈ ਤਗੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਦਾਂ ਹੀ ਮਿਲਦੀ ਆ ਪਿੰਡ ਕਿਹੜਾ ਤੁਹਾਡਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਹੈ ਜੀ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਹਾਂ ਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਖਾਲਿਆਂ ਦੀ ਕੋਸ਼ਿਸ਼ ਕੀਤੀ ਆ ਇਸੇ ਪ੍ਰੇਸ਼ਾਨੀ ਤੋਂ ਹੀ ਮਿਲਦੀ ਉਹ ਬੇਟੀ ਨੂੰ ਮਿਲਣ ਦੇ ਨਾ ਆ ਰਹੀ ਆ ਤੇ ਨਾ ਹੀ ਮਿਲਵੇ ਕਿ ਕਿਸਕੇ ਪਾਸੇ ਮਿਲਦੀ ਉਹ ਕਰਦੇ ਦਮਲ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਪਹਿਲਾਂ ਦਰਜ ਕਰਾਈ ਹੁਣ ਵੀ ਕਰਾਈ ਆ ਕਿੱਥੇ ਇਸੇ ਲਾਈਨ ਦੇ ਕੀ ਕਹਿੰਦੇ ਉਹ ਆ ਰਹੇ ਆ ਪੁਸ ਵਾਲੇ ਕਹਿੰਦੇ ਵੀ ਨਹੀਂ ਆ ਰਹੇ ਇਹ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਹੈ ਮੁੰਡੇ ਦਾ ਪਿੰਡ ਉਹ ਤਾਂ ਪਿੱਛੇ ਦੇ ਹੈਗਾ ਲੀਲਕਾ ਦਾ ਪਟਾਲਾ ਕਰਨ ਸਾਰੇ ਕੋ ਇਸ ਵੇਲੇ ਹਰੀਨ ਸਿਟੀ ਇੱਥੇ ਪਟਾਲੇ ਰਾਮ ਮਲੇਵੀ 100 ਦਾ ਕਿਹੜਾ ਪਿੰਡ ਪੁਰੀਆਂ ਦਾ ਪੁਰੀਆਂ ਹਾਂਜੀ ਪੁਰੀਆਂ ਇਹ ਤਾਂ ਜੀ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਫਆਰ ਨੰਬਰ 198 ਮਿਤੀ 19 ਅਪ 2024 ਅੰਡਰ ਸੈਕਸ਼ਨ 108 64 ਬੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ ਕਿੰਨੇ ਖਿਲਾਫ ਅਸੀਂ ਜਿਉ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ ਉਸੇ ਕਿਰਨਦੀਪ ਪੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦੇ ਉਹਦੇ ਖਿਲਾਫ ਆਈ ਹੈ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਕੀਤੀ ਨਹੀਂ ਇਹ ਹਰੇ ਰੀਸੈਂਟਲੀ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ